ਜਿੰਦਾਬਾਦ। ਸ਼੍ਰੋਮਣੀ ਅਕਾਲੀਦਲ ਅਮ੍ਰਿੰਤਸਰ ਜਿੰਦਾਬਾਦ। ਸਰਦਾਰ ਸਿਮਰਨਜੀਤ ਸਿੰਘ ਮਾਨ ਜਿੰਦਾਬਾਦ। ਸਰਦਾਰ ਸਿਮਰਨਜੀਤ ਸਿੰਘ ਮਾਨ ਜਿੰਦਾਬਾਦ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਹਾਂਜੀ ਬਾਬਾ ਜੀ, ਕੀ ਨਾਮ ਆਪਣਾ?
ਸਰਦਾਰ ਸਰਬਜੀਤ ਸਿੰਘ ਖਾਲਸਾ ਜੀ।
ਅੱਜ ਜਿਹੜੇ ਤੁਸੀਂ ਨਾਮਜ਼ਦਗੀ ਕਾਗਜ਼ ਭਰੇ ਹੈ, ਕਿਹੜੀ ਪਾਰਟੀ ਵੱਲੋਂ, ਦੱਸਿਓ ਸਾਰਾ ਕੁਝ।
ਅੱਜ ਅਸੀਂ ਸ਼੍ਰੋਮਣੀ ਅਕਾਲੀਦਲ ਅਮ੍ਰਿੰਤਸਰ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦੀ ਪਾਰਟੀ ਵੱਲੋਂ ਨਾਮਜ਼ਦਗੀ ਫਾਰਮ ਭਰੇ ਆ, ਜੋ ਜਲੰਧਰ ਜਿਮਨੀ ਚੋਣ ਹੋਣ ਜਾ ਰਹੀ ਆ ਜਲੰਧਰ ਪੱਛਮੀ ਦੀ।
ਠੀਕ ਹੈ ਜੀ, ਤੇ ਅੱਜ ਭਰ ਕੇ ਆਏ ਤੁਸੀਂ ਕਾਗਜ਼ ਉਹਦੇ?
ਤੋ ਸੀ ਜੀ, ਅੱਜ ਭਰ ਕੇ ਆਏ। ਸਾਡੇ ਨਾਲ ਸਾਡੀ ਸੀਨੀਅਰ ਲੀਡਰਸ਼ਿਪ ਡਾਕਟਰ ਹਰਜਿੰਦਰ ਸਿੰਘ ਜੀ ਜੱਪੂ, ਨਾਲ ਸਾਡੇ ਸਰਦਾਰ ਸੁਖਜੀਤ ਸਿੰਘ ਜੀ ਡਰੋਲੀ, ਸਰਦਾਰ ਰੇਸ਼ਮ ਸਿੰਘ ਜੀ, ਬਾਕੀ ਵੀ ਸਾਰੀ ਸੀਨੀਅਰ ਲੀਡਰਸ਼ਿਪ, ਜਲੰਧਰ ਦੀ ਸਮੁੱਚੀ ਲੀਡਰਸ਼ਿਪ ਸਾਡੇ ਨਾਲ ਸੀ। ਅੱਜ ਅਸੀਂ ਨਾਮਜ਼ਦਗੀ ਫਾਰਮ ਭਰ ਕੇ ਆਏ ਹਾਂ ਤੇ ਜਿੱਤ ਦਾ ਜਿਹੜਾ ਆ ਅੱਜ ਫਲਸਫਾ ਲੈ ਕੇ ਆਏ ਹਾਂ।
ਬਾਬਾ ਜੀ, ਜਿਮਨੀ ਚੋਣ ਵੈਸਟ ਏਰੀਏ 'ਚ ਹੋ ਰਹੀ, ਤੁਸੀਂ ਉੱਥੇ ਦਾ ਦੌਰਾ ਕੀਤਾ ਪਹਿਲੇ ਕੋਈ?
ਦੇਖੋ ਜੀ, ਜਿੱਥੇ ਜਿਮਨੀ ਚੋਣ ਜਲੰਧਰ ਵੈਸਟ ਦੇ ਵਿੱਚ ਹੋ ਰਹੀ ਹੈ, ਦਾਸ ਉਸ ਜਿਮਨੀ ਚੋਣ ਦੇ ਵਿੱਚ ਦਾ ਵਸਨੀਕ ਹੈ ਜੀ ਤੇ ਉਸ ਇਲਾਕੇ ਦਾ ਮੈਨੂੰ ਬਹੁਤ ਚੰਗੀ ਤਰ੍ਹਾਂ ਤੋਂ ਪਤਾ ਹੈ ਜੀ, ਕਿਉਂਕਿ ਦਾਸ ਉਸ ਹਲਕੇ ਦਾ ਆਪ ਵਸਨੀਕ ਹੈ ਜੀ।
ਜਿਹੜੀਆਂ ਉੱਥੇ ਕਮੀਆਂ ਹੈਗੀਆਂ, ਪਬਲਿਕ ਨੇ ਦੱਸੀਆਂ ਤੁਹਾਨੂੰ ਕੋਈ?
ਦੇਖੋ ਜੀ, ਉੱਥੇ ਦੀਆਂ ਜਿਹੜੀਆਂ ਕਮੀਆਂ ਉਹ ਤੋਂ ਅਸੀਂ ਬਹੁਤ ਚੰਗੀ ਤਰ੍ਹਾਂ ਵਾਕਿਫ ਹਾਂ। ਬਹੁਤ ਸਾਰੀਆਂ ਜਿਹੜੀਆਂ ਮੁਸ਼ਕਲਾਂ ਆ, ਬਹੁਤ ਸਾਰੇ ਜਿਹੜੇ ਮੁੱਦੇ ਆ, ਉਹਨਾਂ ਤੋਂ ਦਾਸ ਆਪ ਖੁਦ ਭਲੀ ਭਾਂਤ ਜਾਣੂ ਆ। ਸੇ ਜਦੋਂ ਅਸੀਂ ਜਿੱਤਾਂਗੇ ਤੇ ਅਸੀਂ ਉਹ ਜਿਹੜੇ ਮੁੱਦੇ ਆ, ਆਪਣੇ ਜਿਹੜੇ ਹਲਕੇ ਦੇ ਮੁੱਦੇ ਆ, ਹਲਕੇ ਦੀਆਂ ਮੁਸ਼ਕਲਾਂ ਆ, ਉਹਨਾਂ ਨੂੰ ਬਹੁਤ ਚੰਗੀ ਤਰ੍ਹਾਂ ਉਭਾਰ ਕੇ ਉਹਨਾਂ ਮੁਸ਼ਕਲਾਂ ਦਾ ਅਸੀਂ ਹੱਲ ਕਰਾਂਗੇ।
ਪਬਲਿਕ ਵੱਲੋਂ ਤੁਹਾਨੂੰ ਕੋਈ ਮੁੱਦੇ ਦੱਸੇ ਗਏ?
ਪਬਲਿਕ ਵੱਲੋਂ ਮੁੱਦੇ ਜਿਹੜੇ ਆ ਬਹੁਤ ਸਾਰੇ ਦੱਸੇ ਗਏ, ਜਿਹੜੇ ਸਾਨੂੰ ਆਪ ਵੀ ਪਤਾ ਆ, ਖੁਦ ਸ- ਅਸੀਂ ਉਸ ਵਸਨੀਕ ਰਹਿੰਦੇ ਆ, ਉੱਥੇ ਦੇ ਵਸਨੀਕ ਕਰਕੇ ਸਾਨੂੰ ਪਤਾ ਆ ਉਸ ਹਲਕੇ ਦੇ ਜਿਹੜੇ ਮੁ- ਅ, ਮੁੱਦੇ ਆ, ਜਿਹੜੀਆਂ ਮੁਸ਼ਕਲਾਂ। ਸਭ ਤੋਂ ਵੱਡੀ ਮੁਸ਼ਕਲ ਆ ਉੱਥੇ ਪਾਣੀਆਂ ਦੀ। ਦੋ ਤਰ੍ਹਾਂ ਦਾ ਪਾਣੀ ਆ, ਇੱਕ ਪਾਣੀ ਆ ਨਹੀਂ ਰਿਹਾ ਤੇ ਇੱਕ ਪਾਣੀ ਜਾ ਨਹੀਂ ਰਿਹਾ। ਹੁਣ ਤੁਸੀਂ ਇੱਥੇ ਸਵਾਲ ਉੱਠਦਾ ਕਿ ਇਹ ਦੋ ਪਾਣੀ ਕਿੱਦਾਂ ਆ? ਇੱਕ ਪਾਣੀ ਜਿਹੜਾ ਸਾਫ਼ ਪਾਣੀ ਪੀਣ ਵਾਲਾ, ਜਿਹੜਾ ਇਲਾਕੇ ਦੇ ਵਿੱਚ ਕਿਤੇ ਪਹੁੰਚ ਨਹੀਂ ਹੋ ਰਿਹਾ, ਉਹਦਾ ਕੋਈ ਵਧੀਆ ਤਰੀਕਾ ਨਹੀਂ ਹੈ, ਕੋਈ ਵਧੀਆ ਢੰਗ ਦੇ ਨਾਲ ਲੋਕਾਂ ਤੱਕ ਪਾਣੀ ਨਹੀਂ ਪਹੁੰਚ ਰਿਹਾ। ਦੂਸਰਾ ਪਾਣੀ ਹੈ ਜਿਹੜਾ ਸੀਵਰੇਜ ਦਾ ਪਾਣੀ। ਤੁਸੀਂ ਦੇਖ ਰਹੇ ਹੋਵੋਗੇ ਅਖਬਾਰਾਂ ਦੇ ਵਿੱਚ ਰੋਜ਼ ਲੋਕ ਧਰਨੇ ਦੇ ਰਹੇ ਆ, ਲੋਕ ਪਰੇਸ਼ਾਨੀਆਂ ਦੇ ਨਾਲ ਜੂਝ ਰਹੇ ਆ, ਜਿਹੜੇ ਬਿਮਾਰੀਆਂ ਦਾ ਕਾਰਨ ਬਣਦਾ ਜਾ ਰਿਹਾ ਸੀਵਰੇਜ ਦਾ ਪਾਣੀ, ਉਹ ਜਾ ਨਹੀਂ ਰਿਹਾ। ਅਗਲੀ ਗੱਲ ਹੈ, ਉਸ ਇਲਾਕੇ ਦੇ ਵਿੱਚ, ਸਾਡੇ ਜਲੰਧਰ ਵੈਸਟ ਦੇ ਵਿੱਚ ਜਿਹੜੇ ਨਸ਼ੇ ਦੀ ਬਹੁਤ ਜ਼ਿਆਦਾ ਮੁਸ਼ਕਲ ਆ ਰਹੀ, ਨਸ਼ਾ ਜਿਹੜਾ ਬਹੁਤ ਤਾਦਾਦ ਦੇ ਵਿੱਚ ਵਿਕ ਰਿਹਾ। ਸਾਡੇ ਨੌਜਵਾਨ ਪੀੜ੍ਹੀ ਜਿਹੜੀ ਆ, ਛੋਟੇ ਛੋਟੇ ਬੱਚੇ ਵੀ ਜਿਹੜੇ ਆ ਨਸ਼ਿਆਂ ਦੇ ਵਿੱਚ ਗਲਤਾਨ ਹੁੰਦੇ ਜਾ ਰਹੇ ਆ। ਨਸ਼ਿਆਂ ਤੇ ਕੋਈ ਨੱਥ ਨਹੀਂ ਪਾਈ ਜਾ ਰਹੀ। ਰੋਡਾਂ ਦਾ ਬੁਰਾ ਹਾਲ ਹੈ, ਸਟਰੀਟ ਲਾਈਟਾਂ ਦਾ ਬੁਰਾ ਹਾਲ ਹੈ। ਹੋਰ ਵੀ ਬਹੁਤ ਸਾਰੇ ਇਹੋ ਜਿਹੇ ਮੁੱਦੇ ਆ ਜਿਹੜੇ ਸਮਾਂ ਪਾ ਕੇ ਅਸੀਂ ਮੌਕੇ ਤੇ ਉੱਥੇ ਪਹੁੰਚ ਕੇ ਜਿਹੜੇ ਆ ਉਹ ਉਜਾਗਰ ਕਰਾਂਗੇ ਜੀ।